ਸਰਦਾਰ ਪ੍ਰਕਾਸ਼ ਸਿੰਘ ਬਾਦਲ ਉੱਥੇ ਉਸ ਟਾਈਮ ਸੀਐਮ ਸੀ। ਗਵਰਨਮੈਂਟ ਦੀ ਮਰਜ਼ੀ ਤੋਂ ਬਗੈਰ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਰੋਕ ਸਕਦੀ ਹੈ? ਉਹਨਾਂ ਦਾ ਉਹਨਾਂ ਦੇ ਕਹਿਣ ਦੀ ਇਨਵੈਸਟੀਗੇਸ਼ਨ ਪ੍ਰੋਪਰਲੀ ਨਹੀਂ ਹੋਈ।
किसी की की इतनी हिम्मत नहीं हो सकती, कोई इतनी हिमाकत नहीं कर सकता कि उस समय के मुख्यमंत्री, डिप्टी मुख्यमंत्री और डी जी पी के मर्जी के बिना गुरु ग्रंथ साहब की बेअदबी हो जाए।
ਜਸਟਿਸ ਜੋਰਾ ਸਿੰਘ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਜਾਂਚ ਦੇ ਲਈ ਬਣਾਈ ਗਈ ਕਮੇਟੀ ਦੀ ਅਗਵਾਈ ਕੀਤੀ ਸੀ, ਉਹਨਾਂ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਡੀਜੀਪੀ ਸੁਮੇਧ ਸੈਣੀ ਦੇ ਹੁਕਮਾਂ ਤੇ ਹੀ ਬੇਸ਼ੱਕ ਹੋਈ ਸੀ ਬੇਅਦਬੀ ਤੇ ਇਹਨਾਂ ਨੇ ਜਿਹੜੀ ਹੈ ਜਾਂਚ ਦੇ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ ਖੜੀਆਂ ਕੀਤੀਆਂ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਉੱਥੇ ਉਸ ਟਾਈਮ ਸੀਐਮ ਸੀ। ਗਵਰਨਮੈਂਟ ਦੀ ਮਰਜ਼ੀ ਤੋਂ ਬਗੈਰ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਰੋਕ ਸਕਦੀ ਹੈ? ਉਹਨਾਂ ਦਾ ਉਹਨਾਂ ਦੇ ਕਹਿਣ ਦੀ ਇਨਵੈਸਟੀਗੇਸ਼ਨ ਪ੍ਰੋਪਰਲੀ ਨਹੀਂ ਹੋਈ। ਉਹ ਜ਼ਿੰਮੇਵਾਰ home department home department Sardar Sukhbir Singh Badal ਦੇ ਅੰਡਰ ਸੀ। ਪੁਲਿਸ ਦਾ ਹੈੱਡ ਡੀਜੀਪੀ ਸੀ। ਹੈੱਡ ਤੋਂ ਇਲਾਵਾ ਥੱਲੇ ਵਾਲੇ ਲੋਅਰ ਲੈਵਲ ਦੇ ਅਫਸਰ ਕਿਸ ਤਰ੍ਹਾਂ ਨਾਲ ਕੀ ਨੈਗਲੀਜੈਂਟ ਹੋ ਸਕਦੇ ਆ, ਜਿੰਨੇ ਚਿਰ ਉੱਪਰੋਂ ਡਾਇਰੈਕਸ਼ਨ ਨਾ ਹੋਵੇ, ਗਵਰਨਮੈਂਟ ਦੀ ਡਾਇਰੈਕਸ਼ਨ ਨਾ ਹੋਵੇ ਜਾਂ ਗਵਰਨਮੈਂਟ ਦੀ ਕੋਈ।
ਆਮ ਆਦਮੀ ਪਾਰਟੀ ਦੇ ਐਮਐਲਏ ਅਮਨ ਅਰੋੜਾ ਨੇ ਪ੍ਰਕਾਸ਼ ਸਿੰਘ ਬਾਦਲ ਦਾ ਸਿੱਧਾ ਸਿੱਧਾ ਨਾਮ ਲੈ ਦਿੱਤਾ। ਬੇਅਦਬੀ ਦੇ ਲਈ ਪ੍ਰਕਾਸ਼ ਸਿੰਘ ਬਾਦਲ, ਡੀਜੀਪੀ ਸੁਮੇਧ ਸੈਣੀ ਤੇ ਸੁਖਬੀਰ ਬਾਦਲ ਹੀ ਜ਼ਿੰਮੇਵਾਰ ਸੀ। ਅਮਨ ਅਰੋੜਾ ਦਾ ਕਹਿਣਾ ਹੈ ਕਿ ਇਹਨਾਂ ਦੇ ਹੁਕਮਾਂ ਤੋਂ ਬਿਨਾਂ ਬੇਅਦਬੀ ਹੋ ਹੀ ਨਹੀਂ ਸਕਦੀ।
किसी की की इतनी हिम्मत नहीं हो सकती, कोई इतनी हिमाकत नहीं कर सकता कि उस समय के मुख्यमंत्री, डिप्टी मुख्यमंत्री और डी जी पी के मर्जी के बिना गुरु ग्रंथ साहब की बेअदबी हो जाए। सो आज जस्टिस जोरा सिंह का पीसी करने का मकसद सिर्फ और सिर्फ इतना था कि क्योंकि उस समय की सरकार, उस समय का मुख्यमंत्री उसमें इन्वॉल्व था, इस करके उन्होंने उनकी रिपोर्ट नहीं रिसीव की।
ਜਸਟਿਸ ਜੋਰਾ ਸਿੰਘ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਬੇਅਦਬੀ ਦੀ ਜਾਂਚ ਦੇ ਲਈ ਕਮੇਟੀ ਦਾ ਮੁਖੀ ਬਣਾਇਆ ਸੀ। ਬੇਸ਼ੱਕ ਪ੍ਰਕਾਸ਼ ਸਿੰਘ ਬਾਦਲ ਤੇ ਮੌਜੂਦਾ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਉਹ ਜਾਂਚ ਦੀ ਜਿਹੜੀ ਰਿਪੋਰਟ ਹੈ ਉਹਨੂੰ ਨਹੀਂ ਮੰਨਿਆ, ਕਿਸੇ ਨੇ ਵੀ ਉਹ ਰਿਪੋਰਟ ਦੀ ਸੁਣੀ ਨਹੀਂ, ਪਰ ਫਿਰ ਵੀ ਜਸਟਿਸ ਜੋਰਾ ਸਿੰਘ ਨੇ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਰਲਣ ਤੋਂ ਬਾਅਦ ਇਹ ਵੱਡੇ ਐਲਾਨ ਕੀਤੇ ਨੇ ਕਿ ਉਸ ਸਮੇਂ ਦੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਭਾਜਪਾ ਨੇ ਉਸ ਬੇਅਦਬੀ ਦੀ ਜਿਹੜੀ ਜਾਂਚ ਸੀ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ ਖੜੀਆਂ ਕੀਤੀਆਂ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇੱਕ ਗ੍ਰੰਥੀ ਦੇ ਉੱਤੇ ਜਿਹੜਾ ਕਿ ਇਹਨਾਂ ਨੂੰ ਸ਼ੱਕ ਸੀ, ਉਸ ਗ੍ਰੰਥੀ ਦੀ ਪੁੱਛਗਿੱਛ ਨਹੀਂ ਹੋਣ ਦਿੱਤੀ ਗਈ ਅਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਪਹਿਲੂ ਸੀ ਉਹਨਾਂ ਤੋਂ ਜਿਹੜੀ ਹੈ ਉਹ ਕਾਰਵਾਈ ਦੀ ਜਾਂਚ ਨਹੀਂ ਹੋ ਸਕੀ।